ਪੰਜਾਬ ਦੇ ਮਸ਼ਹੂਰ ਗੀਤਕਾਰ ਜਸਬੀਰ ਗੁਣਾਚਾਰੀਆ ਦਾ ਸਕਾਟਲੈਂਡ ਵਿੱਚ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਸਮਾਰੋਹ ਕਰਕੇ ਮਾਨ ਸਨਮਾਨ ਕੀਤਾ ਗਿਆ। ਵਿਦੇਸ਼ੀ ਧਰਤੀ ਉਤੇ ਇਹ ਪਹਿਲੀ ਵਾਰ ਵਾਪਰਿਆ ਹੈ ਕਿ ਕਿਸੇ ਪੰਜਾਬੀ ਗੀਤਕਾਰ ਨੂੰ ਵਿਸ਼ੇਸ਼ ਸਮਾਗਮ ਕਰਕੇ ਸਨਮਾਨਿਤ ਕੀਤਾ ਗਿਆ ਹੋਵੇ। ਪੰਜਾਬ ਦੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਪਿੰਡ ਗੁਣਾਚੌਰ ਦੇ ਰਹਿਣ ਵਾਲੇ ਜਸਬੀਰ ਸਿੰਘ ਦੇ ਲਿਖੇ ਬਹੁਤ ਸਾਰੇ ਗੀਤ ਪੰਜਾਬੀ ਸੰਗੀਤ ਜਗਤ ਵਿੱਚ ਲੋਕ ਗੀਤਾਂ ਵਾਲਾ ਰੁਤਬਾ ਹਾਸਲ ਕਰ ਚੁੱਕੇ ਨੇ। ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਵਰਗਾ ਅਮਰ ਗੀਤ ਵੀ ਐਸੇ ਗੀਤਕਾਰ ਦੀ ਕਲਮ ਨੇ ਰਚਿਆ ਹੋਇਆ ਏ ਜਿਸ ਦਾ ਅੰਤਰਾ ਟਰੱਕਾਂ ਟਰਾਲੀਆਂ ਤੇ ਪੇਂਟਿੰਗਾਂ ਕਈ ਦਹਾਕੀਆਂ ਤੋਂ ਸ਼ਿੰਗਾਰ ਬਣਾ ਰਿਹਾ ਏ ਸਾਡੇ ਪੱਤਰਕਾਰ ਮਨਦੀਪ ਖੁਰਮੀ ਹਿੰਮਤਪੁਰਾ ਨੇ ਦੱਸਿਆ ਕਿ ਸਕਾਟਲੈਂਡ ਵਿੱਚ ਐਨ ਆਰ ਆਈ ਯੂਨੀਅਨ ਸਿੱਖ ਮੋਟਰਸਾਈਕਲ ਕਲੱਬ ਤੇ ਪੰਜ ਦਰਿਆਵਾਂ ਵੱਲੋਂ ਇਸ ਸਮਾਗਮ ਉਲੀਕਿਆ ਗਿਆ ਪੰਜਾਬੀ ਗੀਤਕਾਰੀ ਵਿੱਚ 500 ਤੋਂ ਵੱਧ ਰਿਕਾਰਡ ਗੀਤਾਂ ਨਾਲ ਆਪਣਾ ਯੋਗਦਾਨ ਪਾ ਚੁੱਕੇ ਜਸਬੀਰ ਗੁਣਾ ਚੌਰੀਆ ਦਾ ਸਨਮਾਨ ਸਮਾਰੋਹ ਵਿੱਚ ਪਹੁੰਚਣ ਤੇ ਉਹਨਾਂ ਦੇ ਗ੍ਰਾਈ ਨੌਜਵਾਨ ਕਾਰੋਬਾਰੀ ਨਵਜੋਤ ਗੋਸਲ ਬੂਟਾ ਸਿੰਘ ਤੂਰ ਗੁਰਬਿੰਦਰ ਸ਼ੇਰਗਿੱਲ ਸੋਢੀ ਬਾਗੜੀ ਚੰਨੀ ਵਿਰਕ ਨੇ ਸਵਾਗਤ ਕੀਤਾ ਐਨ ਆਰ ਆਈ ਯੂਨੀਅਨ ਸਕਾਟਲੈਂਡ ਦੇ ਕਿਰਕਿੰਟਲਕ ਦੇ ਗ੍ਰੈਵਿਟੀ ਸਵੇਟ ਵਿਕੇ ਰੂਬਰੂ ਪ੍ਰੋਗਰਾਮ ਦੌਰਾਨ ਵੱਡੀ ਗਿਣਤੀ ਵਿੱਚ ਪਹੁੰਚੇ ਪੰਜਾਬੀਆਂ ਨੇ ਜਸਬੀਰ ਗੁਣਾ ਚੌਰੀਆ ਨਾਲ ਗੱਲਾਂ ਕੀਤੀਆਂ ਤੇ ਉਹਨਾਂ ਹੱਥੋਂ ਕੇਕ ਕਟਵਾ ਕੇ ਇਸ ਮਾਗਮ ਦਾ ਆਗਾਜ਼ ਕੀਤਾ ਐਸੋਪ੍ਰਾਂ ਜਸਵੀਰ ਗੁਣਾਚੌਰੀਆ ਨੇ ਆਪਣੇ ਪਹਿਲੇ ਗੀਤ ਤੋਂ ਲੈ ਕੇ 500 ਤੋਂ ਵੱਧ ਰਿਕਾਰਡ ਗੀਤਾਂ ਦਾ ਰਚੇਤਾ ਹੋਣ ਦੇ ਸਫ਼ਰ ਨੂੰ ਬਹੁਤ ਹੀ ਰੋਚਕ ਢੰਗ ਨਾਲ ਬਿਆਨ ਕੀਤਾ ਉਹਨਾਂ ਆਪਣੀ ਆਵਾਜ਼ ਵਿੱਚ ਕਿਤੇ ਕੱਲੀ ਬਹਿ ਕੇ ਸੋਚੀ ਨੀ ਕਿੱਕਟ ਕਰਾ ਲਈ ਚੋਰੀ-ਚੋਰੀ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਜਿੰਦੇ ਨੀ ਜਿੰਦੇ ਸਮੇਤ ਆਪਣੇ ਹਿੱਟ ਗੀਤਾਂ ਤੇ ਸ਼ਾਇਰੀ ਨਾਲ ਹਾਜ਼ਰੀਨ ਦਾ ਮਨ ਮੋਲਿਆ ਉਹਨਾਂ ਕਹਿਆ ਕਿ ਸਕਾਟਲੈਂਡ ਦੇ ਕੁਦਰਤੀ ਸੁਹਾਪਣ ਨੇਤਾ ਉਹਨਾਂ ਨੂੰ ਕਾਇਲ ਕੀਤਾ ਹੀ ਹੈ ਸਗੋ ਸਕਾਟਲੈਂਡ ਵਜੇ ਪੰਜਾਬੀਆਂ ਵੱਲੋਂ ਦਿੱਤਾ ਮਾਣ ਵੀ ਆਖਰੀ ਸਾਹ ਤੱਕ ਉਹਨਾਂ ਨੂੰ ਯਾਦ ਰਹੇਗਾ